ਆਹੋ ਜੀ ਅਸੀਂ ਬਾਲ ਵਾਲੇ ਸਾਰੇ ਸਿਮਰ ਵਾਲਿਆਂ ਦਾ ਫੋਟੋ ਲਾ ਕੇ ਬੰਦਾ ਬਿਆਨ ਲਿਖ ਲਈ ਸਰ ਆਪ ਜਨਾਬ ਕਰੀਗਾ ਬਿਆਨ ਤੇ ਬਿਆਨ ਉਹ ਦਰੱਖੇ ਜਾਣਾ ਹੋ ਜਾਂਦੇ ਨੇ ਨਕੀ ਅਮਾਲ ਤੇ ਆ ਜੀ ਰੋਡ ਵੀ ਰੋਕੀਏ ਬਸ ਨਾ ਬ ਚਾਰ ਰੋਡ ਨੇ ਇਹਦੇ ਮਾੜੀ ਕਿ ਹੋਇਆ ਜੀ ਇਹ ਮਸਲਾ ਇਦਾਂ ਜੀ ਜੁਧ ਨਸ਼ਿਆਂ ਖਿਲਾਫ ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡੀਆਈਜੀ ਸਾਹਿਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਇਹ ਜੁੱਧ ਨਸ਼ਿਆਂ ਖਿਲਾਫ ਜਿਹੜਾ ਮੇਮ ਚੱਲ ਰਹੀ ਆ ਉਹਨੂੰ ਦੇਖਦੇ ਹੋਏ ਕਿ ਰੋਜ਼ ਨਾਕੇ ਲਾਏ ਜਾਂਦੇ ਨੇ ਤਲਾਸ਼ੀਆਂ ਕੀਤੀਆਂ ਜਾਂਦੀਆਂ ਨੇ ਅਸੀਂ ਉਸ ਤਰ੍ਹਾਂ ਗ੍ਰਸਤ ਦਰਾਂਨ ਇਸ ਬੰਦੇ ਤੇ ਸ਼ੱਕ ਪੈਣ ਤੇ ਇਸ ਨੂੰ ਹੱਥ ਦਿੱਤਾ ਇਸ ਨੇ ਮੋਟਰਸਾਈਕਲ ਭਜਾ ਲਿਆ ਚੋਂਥੋਂ ਮੋਟਰਸਾਈਕਲ ਇੱਧਰ ਉਤਾਰ ਲਿਆ ਅੱਗੇ ਆ ਕੇ ਉਤਾਰ ਕੇ ਤੇਨੇ ਅੱਗੋਂ ਫੇਰ ਕਰਤਾ ਹੈ ਦੋ ਫੇਰ ਕਰਤੇ ਇਸ ਨੇ ਤੇ ਸਾਨੂੰ ਜਵਾਬੀ ਫਾਇਰ ਦੇ ਵਿੱਚ ਇਹਦੇ ਗੱਟੇ 'ਚ ਫਾਇਰ ਲੱਗਾ ਏ ਤੇ ਇਸ ਨੇ ਕੋਈ ਲਫਾਫਾ ਬਾਹਰ ਕੱਢ ਕੇ ਸਾਈਡ ਤੇ ਸੁੱਟਿਆ ਜਦੋਂ ਚੱਕ ਕੇ ਦੇਖਿਆ ਤਾਂ ਉਹਦੇ ਵਿੱਚ 4 ਪੈਕੇਟ ਹੀਰੋਇਨ ਦੇ ਬਰਾਮਦ ਹੋਏ ਨੇ ਤੇ ਇੱਕ 32 ਬੋਰ ਦਾ ਪਿਸਤਲ ਹੈ ਦੋ ਫਾਇਰੇ ਨੇ ਕੀਤੇ ਨੇ ਤੇ 4 ਜਿੰਦਾ ਰੌਂਦ ਨੇ ਬਰਾਮਦ ਆਏ ਸਾਮਣੇ ਤੋਂ ਜਿਵੇਂ ਫੇਰ ਕੀਤਾ ਗਿਆ ਕੋਈ ਨੁਕਸਾਨ ਤਾਂ ਨਹੀਂ ਹੋਇਆ ਸ਼ੀਸ਼ਾ ਟੁੱਟਣ ਦੇ ਨਾਲ ਮੇਰੇ ਵੀ ਲੱਗੀ ਹੈ ਜੀ ਤੇ ਮੇਰੇ ਮੁਲਾਜ਼ਮ ਦੇ ਵੀ ਸ਼ੀਸ਼ਾ ਲੱਗਾ ਹੈ ਮੇਰੀ ਆ ਛਾਤੀ ਤੇ ਵੀ ਤੇ ਇੱਧਰ ਵੀ ਬੁਲੇਟ ਗੱਡੀ ਤੇ ਲੱਗੀ ਜੀ ਕਿੱਥੋਂ ਪਿੱਛਾ ਕਰ ਰਹੇ ਸੀ ਅਸੀਂ ਜੀ ਆ ਗਬਾਹ ਦੇ ਪਿਛਲੀ ਸਾਈਡ ਤੋਂ ਇਹਦੇ ਮਗਰ ਮੋਟਰਸਾਈਕਲ ਦੇ ਲੱਗੇ ਹੋਏ ਸੀ ਬੁਲੇਟ ਗੱਡੀ ਤੇ ਲੱਗੀ ਆਪਣੀ ਆ ਸ਼ੀਸ਼ਾ ਸਾਈਡ ਦਾ ਸ਼ੀਸ਼ਾ ਜਿਹੜਾ ਜੀ ਜਿਹੜਾ ਅਸਲਾ ਬਰਾਮਦ ਹੋਇਆ ਉਹ ਵਾਇਦ ਹੈ ਕਿ ਵਾਇਦ ਹੈ ਜੀ ਨਹੀਂ ਜੀ ਨਜਾਇਜ਼ ਵਪਨ ਹੈ ਜੀ ਉਹ ਤਾਂ ਬਾਕੀ ਤਬਦੀਸ਼ ਦਾ ਵਿਸ਼ਾ ਹੈ ਬਾਕੀ ਬਾਅਦ ਚ ਪਤਾ ਲੱਗੇਗਾ ਵੈਰੀਫਾਈ ਕਰਨ ਦਾ ਬੰਦਾ ਕਿੱਥੋਂ ਦਾ ਹਾਂਜੀ ਕੱਲਾ ਜਾਣਾ ਸੀ ਬੰਦਾ ਕਿੱਥੋਂ ਆ ਰਿਹਾ ਇਸ ਵਿੱਚੋਂ ਪਿੱਛੋਂ ਤਾਂ ਪਤਾ ਨਹੀਂ ਜੀ ਅਸੀਂ ਤਾਂ ਜਿੱਦਾਂ ਦੀ ਸਿਧਰ ਕਰ ਰਹੇ ਸੀ ਆਇਡੈਂਟੀਟੀ ਹੋਈ ਉਹਦੀ ਹਾਂਜੀ ਪਛਾਣ ਹੋਈ ਹੁੰਦੀ ਕਿੱਥੇ ਦਾ ਪਛਾਣ ਆ ਗਈ ਜੀ ਹੁਣ ਹਸਪੀਟਲ ਲੈ ਕੇ ਗਏ ਆ ਇੰਨਾ ਪਤਾ ਲੱਗਾ ਕਿ ਫਾਜ਼ਿਲਕਾ ਦਾ ਰਹਿਣ ਵਾਲਾ ਬੇਂਦੀਆਂ ਵਾਲੀ ਗਲੀ ਦਾ ਬਾਕੀ ਤਬਦੀਸ਼ ਦਾ ਵਿਸ਼ਾ ਹੈ ਸਾਡੇ ਐਸਐਸਟੀ ਸਾਹਿਬ ਮੇਰੇ ਡਿਫਟੀ ਸਾਹਿਬ ਸਾਰੇ ਸਹਿਬਾਨ ਬੈਠੇ ਨੇ ਉਹ ਬਾਕੀ ਤੁਹਾਨੂੰ ਦੱਸਣ ਕਿੰਨੀ ਹੈਰੋਇਨ ਮਿਲੀ ਹੈ ਸਰ ਸਰ ਚਾਰ ਪੈਕੇਟ ਨਹੀਂ ਹੀ ਰਹਿੰਦੇ ਤੇ ਹਜੇ ਤੋਲੇ ਨਹੀਂ ਤਕਰੀਬਨ 2 ਕਿਲੋ ਤੋਂ ਉੱਪਰ ਭਰੀ ਹੈ ਚਾਰ ਪੈਕੇਟ ਨੇ ਠੀਕ ਕਹਿ ਸਕਦੇ ਆ ਪੁਲਿਸ ਨੇ ਉਹਨੂੰ ਕਾਊਂਟਰ ਕਰਨ ਦੀ ਕੋਸ਼ਿਸ਼ ਕੀਤੀ ਜਿਸ ਤਰ੍ਹਾਂ ਦੇ ਨਾਲ ਉਹਨੇ ਕੋ ਬਾਹਰ ਕੀਤਾ ਨਹੀਂ ਸਾਡਾ ਕਦੀ ਵੀ ਇਰਾਦਾ ਨਹੀਂ ਹੁੰਦਾ ਕਿ ਕਿਸੇ ਦੇ ਫਾਇਰ ਕੀਤਾ ਜਾਵੇ ਅਸੀਂ ਆਪਣੀ ਸੈਲਫ ਡਿਫੈਂਸ ਨੂੰ ਦੇਖਦੇ ਹੋਇਆ ਜਦੋਂ ਅਗਲੇ ਨੇ ਦੋ ਫਾਇਰ ਕਰਤੇ ਸਿੱਧੇ ਤੇ ਸਾਨੂੰ ਇੱਕ ਅਹੀਂ ਵਾਈਫਾਇਰ ਵੀ ਕੀਤਾ ਪਰ ਨਹੀਂ ਉਟਲਿਆ ਤੇ ਫਿਰ ਮਜਬੂਰਨ ਸਾਨੂੰ ਫਾਇਰ ਲਾਉਣਾ ਪਿਆ ਠੀਕ ਜੀ